ਬੁਲਾ ਕੇ ਵੀਰ ਜੀ ਇਹਨੂੰ ਕੁੱਟਿਆ ਗਿਆ, ਇਹਦੀ ਪੱਗ ਉਤਾਰੀ ਗਈ। ਜਦੋਂ ਕੁੱਟਮਾਰ 'ਚ ਇਹਦੀ ਪੱਗ ਉਤਰੀ, ਕਰੰਟ ਲਾਇਆ ਗਿਆ ਇਹਦੇ ਬੁੱਲ ਤੇ, ਪਿਸਟਲ ਆ ਉਹਦਾ ਵੱਟ ਮਾਰਿਆ ਗਿਆ ਇਹਦੇ ਬੁੱਲਾਂ ਤੇ, ਇਹਦਾ ਬੁੱਲ ਫਟਿਆ ਪਿਆ। ਉਹਨੇ ਅਲਮਾਰੀ ਖੋਲੀ, ਕਰੰਟ ਵਾਲੀ ਮਸ਼ੀਨ ਕੱਢੀ, ਲੇਜ਼ਰ ਵਾਲੀ, ਇਹਦੇ ਕਰੰਟ ਲਾਇਆ, ਇਹਦੇ ਅੱਖਾਂ ਦੇ ਅੱਗੇ ਘੁਮਾਇਆ। ਉਸ ਤੋਂ ਬਾਅਦ ਉਹਨਾਂ ਨੇ ਇਹਦੇ ਕੋਲ ਆਪਣੇ ਪੈਰ ਕਟਵਾਏ। ਉਦਣ ਤਾਂ ਮੈਂ ਤੇਰੇ ਤੇ ਥੁੱਕਿਆ ਸੀ, ਅੱਜ ਮੈਂ ਤੇਰੇ ਮੂੰਹ ਤੇ ਥੁੱਕਦਾ, ਇਹਦੇ ਸਿਰ ਤੇ ਸੁੱਕਿਆ।
ਉਹਨਾਂ ਦੇ ਨਾਲ ਜਿਹੜੇ ਸੀਗੇ, ਉਹਨਾਂ ਨੇ ਕਿਸੇ ਨੇ ਛੁਡਾਉਣ ਦੀ ਕੋਸ਼ਿਸ਼ ਨਹੀਂ ਕੀਤੀ, ਸਗੋਂ ਪੱਗ ਦਾ ਤੇ ਕੇਸਾਂ ਦਾ ਵਾਰ-ਵਾਰ ਮਜ਼ਾਕ ਉਡਾਇਆ ਗਿਆ। SHO ਸਾਹਿਬ ਦੇ ਕਮਰੇ 'ਚ ਵੀ ਗਿਆ ਗਾ, ਬਿਨਾਂ ਪੱਗ ਤੋਂ ਉਵੇਂ ਹੀ ਖੂਨ ਨਿਕਲ ਰਿਹਾ ਸੀ ਮੂੰਹ ਦੇ ਵਿੱਚੋਂ।
ਉਹ ਸਾਈਕੋ ਮੈਂਟੈਲਿਟੀ ਦਾ ਜਿਹੜਾ ਅਫਸਰ ਹੈ ਨਾ।
ਜਿਵੇਂ ਪੰਜਾਬ ਦੇ ਵਿੱਚ ਦੇਖਿਆ ਜਾਂਦਾ ਕਿ ਲਗਾਤਾਰ ਹੀ ਬੇਅਦਬੀਆਂ ਨੂੰ ਕਿਹਾ ਜਾਂਦਾ ਕਿ ਬੇਅਦਬੀ ਹੋ ਰਹੀ ਹੈ, ਚਾਹੇ ਗੁਰਦੁਆਰਾ ਸਾਹਿਬ ਦੀ ਕਰ ਲਈਏ, ਚਾਹੇ ਇਦਾਂ ਦੀ ਖਬਰਾਂ ਸਾਹਮਣੇ ਆਉਂਦੀਆਂ ਨੇ, ਕਿਸੇ ਦੀ ਦਸਤਾਰ ਲਾਹ ਦਿੱਤੀ ਜਾਂਦੀ ਹੈ, ਕਿਸੇ ਦੇ ਸਰਦਾਰ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ। ਐਦਾਂ ਹੀ ਮਾਮਲਾ ਇੱਕ ਚੰਡੀਗੜ੍ਹ ਦੇ ਵਿੱਚ ਆਇਆ ਹੋਇਆ। ਇਸ ਸਮੇਂ ਅਸੀਂ ਚੰਡੀਗੜ੍ਹ ਸੈਕਟਰ 17 ਦੇ ਵਿੱਚ ਖੜੇ ਹੋਏ ਹਾਂ, ਜਿੱਥੇ ਇੱਕ ਸਰਦਾਰ ਵੱਲੋਂ ਇਲਜ਼ਾਮ ਲਗਾਏ ਗਏ ਨੇ ਕਿ ਪੁਲਿਸ ਵੱਲੋਂ ਉਹਨਾਂ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਸੋ ਪੂਰੀ ਜਾਣਕਾਰੀ ਲਵਾਂਗੇ, ਸਾਡੇ ਨਾਲ ਨਿਹੰਗ ਸਿੰਘ ਜਥੇਬੰਦੀਆਂ ਵੀ ਖੜੀਆਂ ਨੇ, ਸੋ ਗੱਲਬਾਤ ਕਰਾਂਗੇ। ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਹਨਾਂ ਦਾ ਬਾਦਲ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਕਿ ਜਿਨ੍ਹਾਂ ਦੇ ਨਾਲ ਕੁੱਟਮਾਰ ਹੋਈ ਹੈ, ਯਾਨੀ ਪੂਰੀ ਘਟਨਾ ਕੀ ਸੀ? ਅੱਜ ਤੁਸੀਂ ਸਵੇਰ ਦੇ ਖੜੇ ਹੋ ਤੇ DSP ਸਾਹਿਬ ਨੂੰ ਵੀ ਮਿਲ ਕੇ ਆਏ ਹੋ।
ਦੇਖੋ ਜੀ, ਅਸੀਂ ਪਿਛਲੇ ਦਿਨੀ 8 ਤਰੀਕ ਨੂੰ ਬਾਈ ਸਰਵਿੰਦਰ ਸਿੰਘ ਹੁਣਾਂ ਦਾ 15 ਸੈਕਟਰ ਚਾਈ ਚੂਰੀ ਦੇ ਬਾਹਰ ਇੱਕ ਮੁਲਾਜ਼ਮ ਨਾਲ ਬੋਲ ਬੁਲਾਰਾ ਹੁੰਦਾ, ਕਿਉਂਕਿ ਉਹ ਸਿਵਲ ਚ, ਇਹਨੂੰ ਨਹੀਂ ਪਤਾ ਉਹ ਮੁਲਾਜ਼ਮ ਹੈ, ਉਹ ਸੀ ASI Ashish Kumar. ਉਹਨਾਂ ਨੇ ਥੁੱਕ ਸੁੱਟਿਆ ਉੱਥੇ, ਉਹ ਥੁੱਕ ਇਹਨਾਂ ਤੇ ਗਿਰ ਗਿਆ। ਇਹਨਾਂ ਨੇ ਕਿਹਾ, ਬਾਈ ਜੀ, ਥੁੱਕ ਤੁਸੀਂ ਪਬਲਿਕ ਪਲੇਸ ਤੇ ਕਿਉਂ ਸੁੱਟ ਰਹੇ ਹੋ? ਸੋ ਕਰਦੇ ਕਰਾਂਦੇ ਉਹ 8-10 ਹਰਿਆਣਵੀ ਭਰਾ ਸੀਗੇ, ਤਾਂ ਇਹ ਦੋ ਭਰਾ ਸੀ, ਇਹਨਾਂ ਦਾ ਬੋਲ ਬੁਲਾਰਾ ਆਪਸ 'ਚ ਹੋਇਆ, ਇੱਕ ਦੂਜੇ ਨੂੰ ਬਹਿਸ ਬਸਾਈ ਹੋਈ, ਪਰ ਇਹਨਾਂ ਨੇ ਸਮਝਿਆ ਵੀ ਉਹ 8-10 ਮੁੰਡੇ ਨੇ, ਵੀ ਅਸੀਂ ਇੱਥੋਂ ਨਿਕਲਦੇ ਹਾਂ। ਸੋ ਇਹ ਬਾਈ ਹੁਣੀ ਉੱਥੋਂ ਆਪਣਾ ਜਿਹੜਾ ਹੈ ਨਿਕਲ ਗਏ ਟਾਈਮ ਸਿਰ, ਵੀ ਉਹ ਜਿਹੜੀ ਗੱਲ ਵਧੀ ਨਹੀਂ। ਉਸ ਤੋਂ ਬਾਅਦ ਜਦੋਂ ਉਹ ਮੈਟਰ ਸਾਰਾ ਸੌਰਟ ਆਊਟ ਹੋ ਗਿਆ, ਉਹ ਆਪਣੇ ਰਸਤੇ ਆਪਣੇ ਰਸਤੇ। ਹੁਣ ਗੱਲ ਆ ਜਾਂਦੀ 14 ਤਰੀਕ ਤੇ। 14 ਤਰੀਕ ਇਹ ਬਾਈ ਇੱਥੇ ਕਿਸੇ ਮੁੰਡੇ ਨਾਲ ਆਇਆ ਸੀਗਾ, ਜਿਹਦਾ ਆਲਰੇਡੀ ਇੱਥੇ ਕੋਈ ਕੇਸ ਚੱਲ ਰਿਹਾ ਸੀ ਲੈਣ ਦੇਣ ਦਾ, ਉਹ ਪਾਰਟੀਆਂ ਦਾ ਫੈਸਲਾ ਹੋ ਗਿਆ ਸੀ, ਉਹ ਪੁਲਿਸ ਮੁਲਾਜ਼ਮ ਦੇ ਸਾਹਮਣੇ ਲਿਖਾ ਪੜ੍ਹੀ ਕਰਨੀ ਸੀ ਉਹਨਾਂ ਨੇ। ਸੋ ਅੰਦਰ ਉਹ ਫੈਸਲਾ ਕਰ ਰਹੇ ਸੀ, ਲਿਖਾ ਪੜ੍ਹੀ ਕਰ ਰਹੇ ਸੀ, ਇਹ ਬਾਹਰ ਕੁਰਸੀ ਤੇ ਬੈਠਾ ਸੀ। ਬਾਹਰ ਉੱਥੇ ਜਿਹੜਾ ASI ਆਪਣਾ ਮੇਰੇ ਖਿਆਲ ਸ਼ਮਸ਼ੇਰ ਸਿੰਘ ਜੀ ਆ, ਉਹਨਾਂ ਦੇ ਰੂਮ ਦੇ ਬਾਹਰ ਨਾ ਕੁਰਸੀਆਂ ਲੱਗੀਆਂ, ਇਹ ਬਾਈ ਕੁਰਸੀਆਂ ਤੇ ਬੈਠਾ ਸੀ। ਤਾਂ ਉੱਥੋਂ ਆਸ਼ੀਸ਼ ਕੁਮਾਰ ਨੇ ਦੇਖਿਆ ਵੀ ਉਹੀ ਮੁੰਡਾ ਜਿਹਦੇ ਨਾਲ ਮੇਰਾ 7 ਤਰੀਕ ਪੇਚਾ ਪਿਆ ਸੀ, 8 ਤਰੀਕ ਸੌਰੀ। ਤਾਂ ਉਹਨਾਂ ਨੇ ਇਹਨਾਂ ਨੂੰ ਬੁਲਾ ਲਿਆ ਵੀ ਮੁਲਾਜ਼ਮ ਨੂੰ ਭੇਜਿਆ ਜਾਂ ਉਹਨੂੰ ਬੁਲਾ ਕੇ ਲਿਆ। ਇਹ ਉਹ ਉਹਨੇ ਨੂੰ ਬੁਲਾਇਆ, ਇਹ ਚਲ ਗਿਆ ਉੱਥੇ। ਹਾਂਜੀ ਦੱਸੋ ਜੀ, ਕਹਿੰਦੇ ਤੇਰਾ ਨਾਂ ਕੀ? ਇਹਨੇ ਕਿਹਾ ਵੀ ਮੇਰਾ ਨਾਮ ਸੁਵਿੰਦਰ ਕੌਰ। ਉਹਨਾਂ ਨੇ ਇਹਨੂੰ ਪਿੱਛੋਂ ਹੱਥ ਪਾਇਆ, ਇੱਦਾਂ ਹੀ ਹੱਥ ਪਾ ਕੇ ਦੂਜੇ ਕਮਰੇ 'ਚ ਲੈ ਗਏ ਜਿੱਥੇ ਕੈਮਰਾ ਨਹੀਂ ਲੱਗਾ, ਪਰ ਬਾਹਰ ਕੋਰੀਡੋਰ 'ਚ ਕੈਮਰਾ ਲੱਗਾ। ਇਹ ਕਲੀਅਰ ਆ, ਉਸ ਕੋਰੀਡੋਰ 'ਚ ਵੀ ਉਹ ਇਹਨੂੰ ਲੈ ਕੇ ਜਾਂਦਾ, ਪੁਲਿਸ ਮੁਲਾਜ਼ਮ ਬੁਲਾਣਾ ਹੈ, ਇਹ ਵੀ ਕਲੀਅਰ ਕੈਮਰੇ 'ਚ ਦਿਖਦਾ। ਮਾਨਯੋਗ SSP madam ਇਹਦੀ ਅੱਜ ਫੁਟੇਜ ਹੈ ਉਹ ਪ੍ਰੀਜ਼ਰਵ ਕਰਾ ਲੈਣ, ਨਹੀਂ ਤਾਂ ਪੁਲਿਸ ਨੇ ਇਹਦੀ ਫੁਟੇਜ ਵੀ ਛੇੜਛਾੜ ਕਰ ਲੈਣੀ ਹੈ। ਚਲੋ ਇਹ ਵੀ ਸਾਰਾ ਕੰਮ ਹੋ ਗਿਆ। ਬੁਲਾ ਕੇ ਵੀਰ ਜੀ ਇਹਨੂੰ ਕੁੱਟਿਆ ਗਿਆ, ਇਹਦੀ ਪੱਗ ਉਤਾਰੀ ਗਈ। ਜਦੋਂ ਕੁੱਟਮਾਰ 'ਚ ਇਹਦੀ ਪੱਗ ਉਤਰੀ, ਇਹਨੂੰ ਕੀ ਕਹਿੰਦੇ ਕਰੰਟ ਲਾਇਆ ਗਿਆ ਇਹਦੇ ਬੁੱਲ ਤੇ, ਜਿਹੜਾ ਪਿਸਟਲ ਆ ਉਹਦਾ ਵੱਟ ਮਾਰਿਆ ਗਿਆ ਇਹਦੇ ਬੁੱਲਾਂ ਤੇ, ਇਹਦਾ ਬੁੱਲ ਫਟਿਆ ਪਿਆ, ਇਹਦੇ ਉਰੇ ਕਰੰਟ ਲੱਗਿਆ ਪਿਆ। ਉਹਨੇ ਅਲਮਾਰੀ ਖੋਲੀ, ਕਰੰਟ ਵਾਲੀ ਮਸ਼ੀਨ ਕੱਢੀ, ਲੇਜ਼ਰ ਵਾਲੀ, ਇਹਦੇ ਕਰੰਟ ਲਾਇਆ, ਇਹਦੇ ਅੱਖਾਂ ਦੇ ਅੱਗੇ ਘੁਮਾਇਆ। ਸੋ ਕੁੱਲ ਮਿਲਾ ਕੇ ਇਹਨੂੰ ਕੁੱਟੀ ਗਏ, ਮਾਰੀ ਗਏ। ਅੱਛਾ, ਵਿੱਚੇ ਜੇ ਇਹਨੇ ਪੱਗ ਬੰਨ੍ਹ ਲਈ, ਫੇਰ ਵੀ ਚਲੋ ਥੱਲੇ ਗਿਰਿਆ, ਧਰ ਲਈ, ਖਤਮ ਹੋ ਗਿਆ, ਕੁੱਟ ਲਿਆ। ਪਰ ਉਹਨਾਂ ਨੂੰ ਫੇਰ ਐਦਾਂ ਲੱਗਿਆ ਵੀ ਇਹ ਹਾਲੇ ਤੱਕ ਅਧਮਰਿਆ ਕਿਉਂ ਨਹੀਂ ਹੋਇਆ। ਉਹਨਾਂ ਨੇ ਫੇਰ ਇਹਦੀ ਪੱਗ ਲਾਤੀ, ਫੇਰ ਕੁੱਟਤਾ। ਉਸ ਤੋਂ ਬਾਅਦ ਉਹਨਾਂ ਨੇ ਇਹਦੇ ਕੋਲ ਆਪਣੇ ਪੈਰ ਕਟਵਾਏ ਵੀ ਮਾਫੀ ਮੰਗ ਤੂੰ ਉਦਣ ਵਾਲੀ ਗੱਲ ਦੀ। ਉਸ ਤੋਂ ਬਾਅਦ ਆਖੀਰ ਦੇ ਵਿੱਚ ਉਹ ਇਹਨੂੰ ਪਤਾ ਕੀ ਕਹਿੰਦੇ, ਉਦਣ ਤਾਂ ਮੈਂ ਤੇਰੇ ਤੇ ਥੁੱਕਿਆ ਸੀ, ਅੱਜ ਮੈਂ ਤੇਰੇ ਮੂੰਹ ਤੇ ਥੁੱਕਦਾ। ਇਹਦੇ ਸਿਰ ਤੇ ਥੁੱਕਿਆ ਉਹਨਾਂ ਨੇ ਪੱਗ ਲਾਈ ਤੇ ਇਹ ਸੇਮ ਪੱਗ ਹੱਥ 'ਚ ਫੜੀ, ਵਾਲ ਖੁੱਲੇ, ਐਸਐਚਓ ਸਾਹਿਬ ਕੋਲ ਚਲ ਗਿਆ ਵੀ ਸਾਹਿਬ, ਮੈਂ ਤਾਂ ਇੱਥੇ ਕਿਸੇ ਨਾਲ ਆਇਆ ਸੀ, ਕਿਉਂਕਿ ਜਿਹਦੇ ਨਾਲ ਇਹ ਆਏ ਸੀ ਨਾ, ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ ਬਾਹਰ ਸਾਡਾ ਬੰਦਾ ਬੈਠਾ, ਉਹਦੀ ਕੁੱਟਮਾਰ ਅੰਦਰ ਚੱਲਦੀ ਪਈ। ਉਹਨਾਂ ਤੋਂ ਜਦੋਂ ਇਹਦੀ ਕੁੱਟਮਾਰ ਹੋ ਗਈ, ਸਾਰਾ ਕੁਝ ਹੋ ਗਿਆ, ਉਸ ਤੋਂ ਬਾਅਦ ਪਤਾ ਲੱਗਿਆ ਜਿਹੜਾ ਸਾਡੇ ਨਾਲ ਬੰਦਾ ਆਇਆ ਸੀ ਉਹਨੂੰ ਤਾਂ ਮੁਲਾਜ਼ਮਾਂ ਨੇ ਕੁੱਟਤਾ ਵਾ। ਤੇ ਉਸ ਤੋਂ ਬਾਅਦ ਇਹ ਐਸਐਚਓ ਸਾਹਿਬ ਕੋਲ ਗਏ। ਐਸਐਚਓ ਸਾਹਿਬ ਨੇ ਬਾਈ ਦੀ ਪੱਗ ਪੁੱਗ ਬੰਨ੍ਹਵਾਈ ਵੀ ਤੂੰ ਪੱਗ ਬੰਨ੍ਹ ਇੱਥੇ। ਐਸਐਚਓ ਸਾਹਿਬ ਦੇ ਕਮਰੇ 'ਚ ਵੀ ਇਹ ਨੰਗੇ ਸਿਰ ਜਾਂਦਾ, ਚੈੱਕ ਕਰ ਲੈਣਾ।
ਐਸਐਚਓ ਸਾਹਿਬ ਕਿਹੜੇ ਸੀ, ਉਹਨਾਂ ਦਾ ਕੀ ਨਾਮ ਹੈ?
ਰੋਹਿਤ ਕੁਮਾਰ ਹੈ ਜੀ। ਉਹਨਾਂ ਨੇ ਇਹਦੀ ਪੱਗ ਪੁੱਗ ਬੰਨ੍ਹਵਾਈ ਹੈ, ਕਹਿੰਦੇ ਸਾਨੂੰ ਕੰਪਲੇਂਟ ਦੇ, ਅਸੀਂ ਕਾਰਵਾਈ ਕਰ ਦਿੰਦੇ ਹਾਂ। ਕੰਪਲੇਂਟ ਦੇ, ਅਸੀਂ ਕਾਰਵਾਈ ਕਰ ਦਿੰਦੇ ਹਾਂ, ਕੋਈ ਕਾਰਵਾਈ ਨਹੀਂ ਹੋਣੀ। ਇਹਨੂੰ ਮੈਡੀਕਲ ਕਰਾਉਣ ਲਈ ਲੈ ਗਏ 16 ਚ। ਮੈਡੀਕਲ ਦੇ ਵਿੱਚ ਇਹਨੂੰ ਐਂ ਲੱਗਿਆ ਵੀ ਮੇਰਾ ਮੈਡੀਕਲ ਹੈਗਾ, ਚੋਰ ਤੇ ਕੁੱਤੀ ਰਲੇ ਪਏ, ਮੇਰਾ ਮੈਡੀਕਲ ਸਹੀ ਨਹੀਂ ਹੋਣਾ। ਇਹ ਬਾਈ ਨੇ ਆਪਣਾ ਜਾ ਕੇ 32 ਚ ਅਲੱਗ ਤੋਂ ਮੈਡੀਕਲ ਕਰਾਇਆ। ਮੈਡੀਕਲ ਦੀ 32 ਚੋਂ ਰਿਪੋਰਟਾਂ ਲੈ ਕੇ ਹਾਂ 1 ਵਜੇ ਤੱਕ 32 ਚ ਇਹਨੇ ਮੈਡੀਕਲ ਕਰਾਇਆ। ਅਗਲੇ ਦਿਨ ਸਵੇਰੇ 9 ਵਜੇ, ਕਿਉਂਕਿ ਮੈਨੂੰ ਵੀਡੀਓ ਦੇ ਮਾਧਿਅਮ ਰਾਹੀਂ ਪਤਾ ਲੱਗ ਗਿਆ ਸੀ, ਮੈਂ ਇਹਦਾ ਨੰਬਰ ਪਤਾ ਕਰਾਇਆ, ਇਹਨੂੰ ਮਿਲਿਆ। ਮੈਂ ਕਿਹਾ ਅਸੀਂ ਤੇਰੇ ਨਾਲ ਖੜ੍ਹੇ ਹਾਂ ਬਾਈ, ਤੂੰ ਘਬਰਾਉਣਾ ਨਹੀਂ, ਤੂੰ ਥਾਣੇ ਦੁਬਾਰਾ ਆ, ਤੇਰੀ ਕੰਪਲੇਂਟ ਅਸੀਂ। ਉਸ ਤੋਂ ਬਾਅਦ ਇਹਨੂੰ ਅਪਰੋਚਾਂ ਕਰ ਰਹੇ ਨੇ ਵੀ ਉਹ ਤਾਂ ਆਪਣੀ ਰਾਜਨੀਤੀ ਚਮਕਾ ਰਹੇ ਨੇ, ਉਹ ਇੱਦਾਂ ਨੇ, ਨਿਹੰਗ ਜਥੇਬੰਦੀ ਆਪਣਾ ਨਾਮ ਕਰ ਰਹੇ ਨੇ, ਤੂੰ ਫਸ ਜਾਣਾ ਕੱਲ੍ਹ ਨੂੰ, ਤੇਰੇ ਤੇ ਪਰਚਾ ਪੈਣਾ। ਇਹਨੂੰ ਇੱਦਾਂ ਪੁਲਿਸ ਪ੍ਰਸ਼ਾਸਨ ਇਸ ਟਾਈਮ ਧਮਕਾਉਣ ਤੇ ਲੱਗਿਆ। ਪਰ ਇਹ ਬਾਈ ਦਾ ਅੱਜ ਵੀ ਸਟੈਂਡ ਕਲੀਅਰ ਹੈ, ਕੱਲ੍ਹ ਵੀ ਕਲੀਅਰ ਸੀ ਵੀ ਜਦ ਤੱਕ ਮੈਨੂੰ ਇਨਸਾਫ ਨਹੀਂ ਮਿਲਦਾ, ਮੈਂ ਇਨਸਾਫ ਦੀ ਲੜਾਈ, ਕਿਉਂਕਿ ਇਹਨੇ ਆਪਣੀ ਕੰਪਲੇਂਟ ਲਿਖ ਕੇ ਦਿੱਤੀ ਹੋਈ ਹੈ।
ਅੱਛਾ, ਮੈਂ ਤੁਹਾਡੇ ਤੋਂ ਜਾਣਨਾ ਚਾਹਾਂਗਾ ਤੁਹਾਡੀ ਜ਼ਬਾਨੀ, ਯਾਨੀ ਪਹਿਲਾਂ ਇੱਕ ਤਾਂ ਪੂਰਾ ਨਾਂ ਦੱਸ ਦਿਓ ਤੇ ਰਹਿੰਦੇ ਕਿੱਥੇ ਹੋ ਤੁਸੀਂ?
ਮੇਰਾ ਨਾਮ ਸਰਵਿੰਦਰ ਸਿੰਘ ਹੈ ਜੀ ਤੇ ਮੈਂ 15 ਸੈਕਟਰ ਵਿੱਚ ਰਿਹਾਇਸ਼ ਕਰ ਰਿਹਾ ਸੀਗਾ ਤੇ ਘਟਨਾ ਤੁਹਾਨੂੰ ਭਾਜੀ ਦੱਸ ਹੀ ਚੁੱਕੇ ਆ ਜੀ ਸਾਰੀ A to Z। ਤੇ ਜਦੋਂ ਕਿ ਨੰਦੇ ਆ ਮੈਨੂੰ 14 ਤਰੀਕ ਨੂੰ ਇੱਥੇ ਐਂਟਰ ਹੋਇਆ, ਉਹਨਾਂ ਨੇ ਬਕਾਇਦਾ ਪੂਰਾ ਟੌਰਚਰ ਕੀਤਾ ਮੇਰੇ ਤੇ, ਉੱਪਰ ਪਿਸਟਲਾਂ ਨਾਲ ਹਮਲਾ ਕੀਤਾ, ਕਰੰਟ ਲਗਾਇਆ ਗਿਆ। ਉਹਨਾਂ ਦੇ ਨਾਲ ਜਿਹੜੇ ਸੀਗੇ ਉਹਨਾਂ ਨੇ ਕਿਸੇ ਨੇ ਛੁਡਾਉਣ ਦੀ ਕੋਸ਼ਿਸ਼ ਨਹੀਂ ਕੀਤੀ, ਸਗੋਂ ਪੱਗ ਦਾ ਤੇ ਕੇਸਾਂ ਦਾ ਵਾਰ-ਵਾਰ ਮਜ਼ਾਕ ਉਡਾਇਆ ਗਿਆ। ਤੇ ਰਹੀ ਗੱਲ ਇਨਸਾਫ ਦੀ, ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ, ਵਾਰ-ਵਾਰ ਮੈਨੂੰ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਵੀ ਸੁਲਾਹ ਕਰ ਲਓ, ਸੁਲਾਹ ਕਰ ਲਓ, ਸੁਲਾਹ ਕਰ ਲਓ, ਪਰ ਸੁਲਾਹ ਨਹੀਂ, ਸਾਨੂੰ ਇਨਸਾਫ ਚਾਹੀਦਾ ਜੀ। ਤੇ ਦੂਜਾ ਜੀ, ਸਭ ਤੋਂ ਪਹਿਲਾਂ ਸ਼ੁਕਰੀਆ ਮੇਰੇ ਦੋਸਤਾਂ ਦਾ ਜਿਹੜੇ ਨਾਲ ਖੜ੍ਹੇ, ਜਿਨ੍ਹਾਂ ਕਰਕੇ ਹੌਸਲਾ ਮਿਲਿਆ। ਦੂਜਾ ਸ਼ੁਕਰੀਆ ਭਾਜੀ ਹੋਰਾਂ ਦਾ ਵੀ ਜਿਨ੍ਹਾਂ ਦੇ ਕਰਕੇ ਮੈਨੂੰ ਇਨਸਾਫ ਦੀ ਮੈਨੂੰ ਉਮੀਦ ਹੈ ਵੀ ਕਿਤੋਂ ਮਿਲ ਜੂਗਾ ਜੀ।
ਇੱਕ ਉਸੀ ਗੱਲ ਪਿੱਛੇ ਕਿ ਜਿਹੜਾ ਉੱਥੇ ਤੁਹਾਡੇ ਨਾਲ ਹੋਇਆ ਸੀ, 14 ਦੇ ਵਿੱਚ ਹੋਇਆ ਸੀ ਜਾਂ ਕਿਹੜੇ ਸੈਕਟਰ 15 ਦੇ ਵਿੱਚ, ਸਿਰਫ ਉਸੀ ਰੰਜਿਸ਼ ਕਰਕੇ ਹੀ ਇੱਥੇ ਤੁਹਾਡੇ ਨਾਲ ਕੁੱਟਮਾਰ ਕੀਤੀ ਹੈ?
ਹਾਂਜੀ, ਉਸੀ ਰੰਜਿਸ਼ ਕਰਕੇ, ਵਰਨਾ ਉਦੋਂ ਪਹਿਲਾਂ ਜੀ ਆਸ਼ੀਸ਼ ਕੁਮਾਰ ਨਾ ਮੈਂ ਉਹਨੂੰ ਦੇਖਿਆ ਸੀ, ਨਾ ਕਦੇ ਉਹਨੇ ਮੈਨੂੰ ਦੇਖਿਆ ਸੀ, ਨਾ ਕਦੇ ਮੈਂ ਉਹਨੂੰ ਦੇਖਿਆ ਸੀ। ਅਸੀਂ ਇੱਕ ਦੂਜੇ ਨੂੰ ਬਿਲਕੁਲ ਕਦੇ ਨਹੀਂ ਜਾਣਦੇ ਸੀਗੇ। ਫਸਟ ਟਾਈਮ ਮੈਨੂੰ ਉਸ ਦਿਨ ਉਹਨੂੰ ਮੈਂ ਆਖਿਆ ਵੀ ਬ੍ਰਦਰ ਤੁਸੀਂ ਇੱਥੇ ਨਾ ਥੁੱਕੋ। ਦਿਨ ਸੈਕਿੰਡ ਟਾਈਮ ਮੈਨੂੰ ਜਦੋਂ ਮਿਲਿਆ ਇੱਥੇ, ਹੁਣ 17 'ਚ ਮਿਲਿਆ ਸਿੱਧਾ, 17 ਸਿੱਧਾ ਥਾਣੇ ਦੇ ਵਿੱਚ ਮਿਲਿਆ ਤੇ ਮੈਂ ਉਹਨੂੰ ਰੋਕਿਆ ਸੀਗਾ ਜਦੋਂ, ਉਹੀ ਗੱਲ ਇਹਦੇ ਮਾਈਂਡ 'ਚ ਰਹੀ ਫਿਰਦਾ ਸੀਗਾ ਤੇ ਉਹੀ ਗੱਲ ਕਰਕੇ ਇਹਨੇ ਮੈਨੂੰ ਬਕਾਇਦਾ ਕਿਹਾ ਵੀ ਮੇਰੇ ਕੰਨ ਦੇ ਵਿੱਚ, ਕਹਿੰਦਾ ਮੈਂ ਤੈਨੂੰ ਉਸ ਗੱਲ ਕਰਕੇ ਬਦਲਾ ਲਿਆ, ਕਹਿੰਦਾ ਮੈਂ ਰੰਜਿਸ਼ ਕੱਢਣੀ ਸੀ ਆਪਦੀ ਕੱਢ ਲਈ ਪਰਸਨਲੀ।
ਸਪੈਸ਼ਲ ਮੈਨੂੰ ਧਮਕੀਆਂ ਦਿੱਤੀਆਂ, ਵਾਰ-ਵਾਰ ਪਿਸਟਲ ਕੱਢਿਆ ਉਹਦੇ ਸਰਵਿਸ ਰਿਵਾਲਵਰ ਜਿਹੜਾ, ਵਾਰ-ਵਾਰ ਕੱਢ ਕੱਢ ਕੇ ਉਹਦੀਆਂ ਮੈਗਜ਼ੀਨ ਖਾਲੀ ਕਰਕੇ ਵਾਰ-ਵਾਰ ਲੋਡ ਕੀਤਾ ਗਿਆ ਉਹਨੂੰ, ਵਾਰ-ਵਾਰ ਉਹਨੂੰ ਚੀਜ਼ ਨਾਲ ਧਮਕਾਇਆ ਗਿਆ, ਧਮਕੀਆਂ ਦਿੱਤੀਆਂ ਗਈਆਂ ਮੈਨੂੰ ਜਾਨੋਂ ਮਾਰਨ ਦੀਆਂ ਵੀ ਤੈਨੂੰ ਜਾਨੋਂ ਮਾਰ ਦਾਂਗਾ ਮੈਂ। ਵਾਰ-ਵਾਰ ਮੈਨੂੰ ਦੁਬਾਰਾ ਮੈਨੂੰ ਉਹਨਾਂ ਨੇ ਪ੍ਰੈਸ਼ਰਾਈਜ਼ ਕੀਤਾ ਵੀ ਤੂੰ ਹਾਂ ਵੀ ਤੂੰ ਤੈਨੂੰ ਨਹੀਂ ਕੁੱਟਿਆ ਸੀ, ਇਹ ਚੀਜ਼ ਤੂੰ ਲਿਖ ਇੱਥੇ।
ਇਹਦੀ ਕੋਈ ਵੀਡੀਓ ਵਗੈਰਾ ਹੈਗੀ ਹੈ? ਉੱਥੇ ਕੈਮਰੇ ਲੱਗੇ ਹੋਏ ਸੀ ਜਾਂ ਫਿਰ ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਪਹਿਲਾਂ ਅੰਦਰ ਲੈ ਕੇ ਗਏ ਜਾਂ ਬਾਹਰ ਆਏ, ਯਾਨੀ ਦਸਤਾਰ ਸਿਰ ਤੇ ਉਤਰੀ ਹੋਈ ਸੀ, ਜਿੱਥੇ ਤੁਹਾਡੇ ਨਾਲ ਕੁੱਟਮਾਰ ਕੀਤੀ ਹੈ ਉੱਥੇ ਕਮਰੇ 'ਚ ਯਾਨੀ ਲੱਗੇ ਹੋਏ ਸੀ ਕੈਮਰੇ?
ਦੇਖੋ ਜੀ, ਜਿਵੇਂ ਸਾਰੇ ਥਾਣੇ ਦੇ ਵਿੱਚ ਕੈਮਰੇ ਲੱਗੇ ਹੋਏ ਸੀ, ਸਾਰੇ ਕੈਮਰੇ ਥਾਣੇ ਦੇ ਵਿੱਚ ਮੈਂ ਉਸ ਰੂਮ ਦੇ ਵਿੱਚ ਐਂਟਰ ਹੁੰਦਾ ਦਿਖਾਂਗਾ। ਜਦੋਂ ਮੈਂ ਗਿਆ ਉਦੋਂ ਜਮਾਂ ਨੋਰਮਲੀ ਗਿਆ, ਜਦੋਂ ਮੈਂ ਬਾਹਰ ਆਇਆ ਖੂਨਮ ਖੂਨ ਸੀਗਾ, ਬੁੱਲ੍ਹਾਂ 'ਤੇ ਖੂਨ ਸੀ, ਮੂੰਹ 'ਤੇ ਖੂਨ ਸੀਗਾ, ਪੱਗ ਲੱਥੀ ਹੋਈ ਸੀ, ਕੇਸ ਮੇਰੇ ਖਿਲਰੇ ਹੋਏ ਸੀਗੇ। ਸ਼ਾਇਦ ਉਹ ਇਹਨਾਂ ਦਾ ਇੰਟਰੋਗੇਸ਼ਨ ਰੂਮ ਹੈ ਜਿੱਥੇ ਜਾ ਕੇ ਬਾਕੀ ਨਾਲ ਵੀ ਕੁੱਟਮਾਰ ਕਦੇ ਕਰਦੇ, ਇਸ ਕਰਕੇ ਉਸ ਕਮਰੇ 'ਚ ਲੈ ਕੇ ਗਿਆ ਪਹਿਲਾਂ ਹੀ ਮੈਨੂੰ ਵੀ ਜਿੱਥੇ ਕੋਈ ਕੈਮਰਾ ਹੀ ਹੈ ਨਹੀਂ ਸੀਗਾ। ਅਤੇ ਜਦੋਂ ਮੈਂ ਬਾਹਰ ਆਉਂਦਾ ਗਾ ਉਦੋਂ ਬਕਾਇਦਾ ਸਾਰਾ ਕੁਛ ਪ੍ਰੂਫ ਹੁੰਦਾ ਜੀ। ਮੈਂ SHO ਸਾਹਿਬ ਦੇ ਕਮਰੇ 'ਚ ਵੀ ਗਿਆ ਗਾ, ਬਿਨਾਂ ਪੱਗ ਤੋਂ ਉਵੇਂ ਹੀ ਖੂਨ ਨਿਕਲ ਰਿਹਾ ਸੀ ਮੂੰਹ ਦੇ ਵਿੱਚੋਂ, ਉਹ ਸਾਰਾ ਸਬੂਤ ਇਹਨਾਂ ਕੋਲ ਹੈਗਾ ਗਾ ਜੀ।
ਅੱਛਾ, ਤੁਹਾਡੀ ਅੱਜ ਮੁਲਾਕਾਤ ਹੋਈ ਹੈ ਡੀਐਸਪੀ ਸਾਹਿਬ ਨਾਲ, ਉਹਨਾਂ ਦੇ ਨਾਲ ਕੀ ਉਹਨਾਂ ਨੇ ਗੱਲ ਆਖੀ ਹੈ?
DSP ਸਾਹਿਬ ਨੇ ਟਾਈਮ ਮੰਗਿਆ ਸੀ ਪਹਿਲਾਂ ਦੀ ਵੀ ਸਾਨੂੰ ਟਾਈਮ ਦੇ ਦਿਓ ਇੰਨਾ। ਪਹਿਲਾਂ ਉਹਨਾਂ ਨੇ ਪੁੱਛਿਆ ਵੀ ਕੀ ਕਰਨ ਆਇਆ ਸੀ, ਕਿਉਂ ਆਇਆ ਸੀਗਾ, ਕਿਹਦੇ ਨਾਲ ਆਇਆ ਸੀ, ਕੀ ਕਾਰਨ ਸੀਗਾ, ਅਤੇ ਜਿਵੇਂ ਉਹਨੂੰ ਸਾਰਾ ਕੁਛ ਸਮਝਾਇਆ ਗਿਆ, ਫਿਰ ਉਹ ਕਹਿੰਦੇ ਸਾਨੂੰ ਟਾਈਮ ਦੇ ਦਿਓ। ਪਹਿਲਾਂ ਹਫ਼ਤਾ ਮੰਗਿਆ, ਫਿਰ 5 ਦਿਨ ਮੰਗੇ, ਬਾਅਦ 'ਚੋਂ ਫਿਰ ਦਮਨ ਭਾਜੀ ਹੋਰਾਂ ਨੇ ਕਹਿ ਕੇ SSP madam ਦਾ ਟਾਈਮ ਮੰਗਿਆ। ਹੁਣ ਸੁਬਾਹ 11 ਵਜੇ SSP ਸਾਹਿਬ ਨੂੰ ਮਿਲਣਾਗਾ, ਦੇਖੋ ਜੀ ਉਹਨਾਂ ਦਾ ਕੀ ਬਿਆਨ ਆਉਂਦਾ ਜੀ ਅੱਗੋਂ। ਹਾਂਜੀ।
ਅੱਛਾ ਦਮਨ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਅਗਰ ਕੋਈ ਇੱਦਾਂ ਦੀ ਕੱਲ੍ਹ ਵੀ ਕੋਈ ਕਾਰਵਾਈ ਨਿਕਲ ਕੇ ਨਹੀਂ ਆਉਂਦੀ ਸਾਹਮਣੇ ਤਾਂ ਫਿਰ ਕਿਸ ਤਰ੍ਹਾਂ ਦਾ ਰਹੇਗਾ ਆਉਣ ਵਾਲੇ ਸਮੇਂ ਦੇ ਵਿੱਚ?
ਸਾਡੇ ਨਾਲ ਬਹੁਤ ਹੀ ਸਤਿਕਾਰਯੋਗ ਜਥੇਬੰਦੀਆਂ ਜੁੜੀਆਂ ਹੋਈਆਂ ਨੇ, ਜਿਨ੍ਹਾਂ ਨੂੰ ਅੱਜ ਅਸੀਂ ਹੋਲਡ ਤੇ ਰੱਖਿਆ। ਹੋਲਡ ਤੇ ਇਨ ਦਾ ਸੈਂਸ ਵੀ ਐਵੇਂ ਕੀ ਲੋੜ ਆ, ਜਦ ਸਾਡੀ ਪ੍ਰਸ਼ਾਸਨ ਨਾਲ ਗੱਲਬਾਤ ਚੱਲ ਰਹੀ ਆ, ਅਸੀਂ ਸਵੇਰ ਦੇ ਇੱਥੇ ਬੈਠੇ ਹਾਂ ਇਸੇ ਸਥਾਨ ਤੇ ਔਰ ਬੜੇ ਸ਼ਾਂਤਮਈ ਤਰੀਕੇ ਨਾਲ ਅਸੀਂ ਅੰਦਰ ਜਾਂਦੇ ਹਾਂ, ਗੱਲਬਾਤ ਕਰਕੇ ਬਾਹਰ ਆ ਕੇ ਆਪਣੀ ਸੰਗਤ ਨੂੰ ਦੱਸਦੇ ਹਾਂ, ਸੰਗਤ ਜੋ ਹੁਕਮ ਕਰਦੀ ਹੈ ਫਿਰ ਅੰਦਰ ਜਾ ਕੇ DSP ਨੂੰ ਦੱਸਦੇ ਹਾਂ। ਸੋ ਸਾਡੀ ਵਾਰਤਾਲਾਪ ਰੈਗੂਲਰ ਚੱਲ ਰਹੀ ਹੈ। ਅਸੀਂ ਇੱਥੇ ਕਿਸੇ ਆਉਂਦੇ ਜਾਂਦੇ ਦਾ ਸੜਕ ਨਹੀਂ ਰੋਕਿਆ, ਅਸੀਂ ਕਿਸੇ ਨੂੰ ਕੋਈ ਧੱਕਾ ਨਹੀਂ ਮਾਰਿਆ, ਕੁਛ ਨਹੀਂ, ਬੜੇ ਸ਼ਾਂਤਮਈ ਤਰੀਕੇ ਨਾਲ ਅਸੀਂ ਵਾਰਤਾਲਾਪ ਹੀ ਕਰ ਰਹੇ ਹਾਂ। ਸੋ ਜਦ ਸਾਨੂੰ ਪਤਾ ਹੀ ਲੱਗ ਗਿਆ ਵੀ ਇਹਨਾਂ ਦੇ ਹੱਥ ਵੱਸ ਕੁਛ ਨਹੀਂ, ਜਦੋਂ ਮੈਡਮ SSP madam ਨਹੀਂ ਕਹੇ SI ਨੂੰ ਸਸਪੈਂਡ ਕਰਨਾ, ਮੇਰੀ ਇਹ ਤੁਹਾਨੂੰ ਪੂਰੀ ਪੁਰਜੋਰ ਗਰੰਟੀ ਆ ਕਿ ਅਗਰ ਇਸ ਬਾਈ ਦਾ ਕੋਈ ਪੁਰਾਣਾ ਕ੍ਰਿਮੀਨਲ ਰਿਕਾਰਡ ਆ ਤੇ ਆਪਾਂ ਜ਼ਿੰਮੇਵਾਰ ਹੈ। ਮੈਂ ਤਾਂ ਇਹ ਸਮਝਦਾ ਨਾ, ਕਿਸੇ ਦਾ ਕ੍ਰਿਮੀਨਲ ਰਿਕਾਰਡ ਹੁੰਦਾ, ਕੋਈ ਚੋਰ ਹੁੰਦਾ, ਠੱਗ ਹੁੰਦਾ, ਡਕੈਤ ਹੁੰਦਾ, ਉਹਨੂੰ ਥਾਣੇ ਲਿਆਈਦਾ, ਉਹਨੂੰ ਕੁੱਟੀਦਾ, ਉਹ ਤੋਂ ਬੁਲਵਾਈਦਾ। ਇਹ ਤਾਂ ਥਾਣੇ ਲੈ ਗਏ, ਨਾ ਇਹਦਾ ਕੋਈ ਲਾਉਣਾ ਲੈਣਾ ਨਾ ਕੋਈ ਦੇਣਾ ਕਿਸੇ ਦੇ ਨਾਲ ਆਇਆ ਸੀ। ਸਿਰਫ ਇੱਕ ਪੁਰਾਣੀ ਰੰਜਿਸ਼, ਉਹਨੇ ਪਛਾਣ ਕੱਢ ਲਈ ਵੀ ਉਹੀ ਬੰਦਾ ਜਿਹਦੇ ਨਾਲ ਮੈਨੂੰ ਇਹ ਬੋਲ ਬੁਲਾਰਾ ਸੀ। ਉਹ ਸਾਈਕੋ ਮੈਂਟੈਲਿਟੀ ਦਾ ਜਿਹੜਾ ਅਫਸਰ ਹੈ ਨਾ, ਅਫਸਰ ਰਹਿਣ ਦੇ ਕਾਮਯਾਬੀ ਨਹੀਂ, ਕਾਬਿਲ ਹੀ ਨਹੀਂ ਹੈਗਾ। ਅੱਜ ਉਹ ਇਸ ਹਜੇ ਉਹਦਾ ਪ੍ਰੋਬੇਸ਼ਨਲ ਪੀਰੀਅਡ ਚੱਲ ਰਿਹਾ ਵਾ, ਹਜੇ ਉਹਦੀ ਜੁਆਇਨਿੰਗ ਹੋਈ ਨਵੀਂ, ਪ੍ਰੋਬੇਸ਼ਨਲ ਪੀਰੀਅਡ ਆ। ਪਹਿਲੀ ਗੱਲ ਇਹ ਤਾਂ ਹੀ ਮੁਲਾਜ਼ਮ ਨੂੰ ਬਚਾਉਣ ਤੇ ਲੱਗੇ, ਉਹਦਾ ਕਰੀਅਰ ਖਰਾਬ ਹੋ ਜਾਊਗਾ। ਦੂਜੀ ਪਹਿਲੀ ਗੱਲ ਇਹ ਆ ਵੀ ਇਹ ਉਹਦਾ ਕਰੀਅਰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਫੈਕਟ ਵੈਰੀਫਾਈ ਨਹੀਂ ਕਰ ਰਹੇ। ਉਸ ਤੋਂ ਬਾਅਦ ਦੂਜੀ ਗੱਲ ਇਹ ਆ, ਹੁਣ ਇੱਥੇ ਫੈਕਟਾਂ ਨਾਲ ਛੇੜਛਾੜ ਹੋਣੀ ਹੈ। ਸਾਡੇ ਕੋਲ ਉਹੀ ਫੈਕਟ ਨੇ ਜੋ ਇੱਥੇ CCTV footage ਹੈ, ਕਿਉਂਕਿ ਹੁਣ ਜਦੋਂ ਕਿਸੇ ਬੰਦੇ ਨੂੰ ਕੁੱਟ ਪੈ ਰਹੀ ਹੁੰਦੀ, ਉਹ ਪਹਿਲਾਂ ਆਪਣਾ ਮੋਬਾਈਲ ਕੱਢ ਕੇ ਆਪਣੀ ਕੁੱਟ ਖਾਂਦੇ ਦੀ ਵੀਡੀਓ ਤਾਂ ਬਣਾ ਨਹੀਂ ਸਕਦਾ।
ਔਰ ਨਾ ਹੀ ਉਸ ਕਮਰੇ 'ਚ ਕੋਈ ਹੋਰ ਹੈਗਾ ਵੀ ਜੋ ਇਹਦੇ ਫੇਵਰ 'ਚ ਬਿਆਨ ਦੇ ਦੇ, ਕਿਉਂਕਿ ਚਾਰ ਮੁਲਾਜ਼ਮ ਸੀ ਉਸ ਕਮਰੇ 'ਚ। ਚਾਰ ਮੁਲਾਜ਼ਮ, ਮੁਲਾਜ਼ਮ ਕਦੀ ਮੁਲਾਜ਼ਮ ਦੇ ਖਿਲਾਫ ਬਿਆਨ ਹੀ ਨਹੀਂ ਦੇਗਾ।
ਮੈਂ ਖਾਲਸਾ ਜੀ ਤੁਹਾਡੇ ਨਾਲ ਗੱਲ ਕਰਨਾ ਚਾਹਾਂਗਾ, ਥੋੜਾ ਅੱਗੇ ਆ ਜਾਣਾ। ਅੱਜ ਕੱਲ੍ਹ ਦੇਖਿਆ ਜਾਂਦਾ ਬਹੁਤ ਸਾਰੇ ਲੋਕ ਇਹ ਗੱਲਾਂ ਵੀ ਕਰਦੇ ਨੇ, ਕਿਉਂਕਿ ਆਫ the record ਮੈਂ ਸੁਣਿਆ ਵੀ ਹੈ, ਕਹਿੰਦੇ ਨੇ ਕਿ ਜਿਸ ਤਰ੍ਹਾਂ ਯਾਨੀ ਸਰਦਾਰ ਜੀ ਪੱਗ ਬੰਨ੍ਹ ਲੈਂਦੇ ਆ ਜਦ ਵੀ, ਚਾਹੇ ਉਹਨਾਂ ਦਾ ਕਸੂਰ ਹੋਵੇ, ਪਰ ਕਹਿੰਦੇ ਨੇ ਕਿ ਜਦ ਕਿ ਹੱਥੋਂ ਪਾਈ ਕਰਦੇ ਆ, ਦਸਤਾਰ ਲੱਥ ਜਾਂਦੀ ਹੈ, ਤਾਂ ਫਿਰ ਕਹਿੰਦੇ ਆ ਕਿ ਬੇਅਦਬੀ ਹੋ ਗਈ। ਯਾਨੀ ਇਹਨਾਂ ਨੇ ਇੱਕ ਇਹ ਵੀ ਮੁੱਦਾ ਬਣਾਇਆ ਹੋਇਆ ਕਿ ਜਦ ਵੀ ਅਸੀਂ ਕੋਈ ਕਰਦੇ ਆ ਤਾਂ ਇਹ ਕਹਿੰਦੇ ਨੇ ਸਾਡੇ ਨਾਲ ਬੇਅਦਬੀ ਕਰਤੀ। ਕਿਸ ਤਰ੍ਹਾਂ ਦੇਖਦੇ ਹੋ ਤੁਸੀਂ? ਬਹੁਤ ਸਾਰੇ ਲੋਕ ਇਹ ਵੀ ਕਹਿੰਦੇ ਨੇ ਕਿ ਇਹਨਾਂ ਚੀਜ਼ਾਂ ਨੂੰ ਜਾਣਬੁੱਝ ਕੇ ਉਛਾਲਿਆ ਜਾਂਦਾ।
ਹਾਂਜੀ ਵੀਰ ਜੀ, ਅਲੱਗ ਅਲੱਗ ਪ੍ਰੋਸਪੈਕਟਿਵ ਤੋਂ ਦੇਖਣਾ ਪੈਂਦਾ ਵੀ ਸਿਚੁਏਸ਼ਨ ਕੀ ਹੈ। ਆਪਾਂ ਜਿਵੇਂ ਡੀਐਸਪੀ ਸਾਹਿਬ ਨੂੰ ਮਿਲੇ ਸੀ ਤੇ ਉਹਨਾਂ ਨੇ ਇਹ ਗੱਲ ਕਹੀ ਸੀ ਵੀ ਐਜੀਟੇਸ਼ਨਸ ਹੁੰਦੇ ਨੇ ਤੇ ਕਾਫੀ ਐਜੀਟੇਸ਼ਨਸ ਦੇ ਵਿੱਚ ਟਰਬਨ ਉਤਰ ਜਾਂਦੀ ਹੈ, ਜਿਵੇਂ ਪਾਣੀ ਦੀ ਬੁਛਾੜਾਂ ਆਉਂਦੀਆਂ ਜਾਂ ਸਮਥਿੰਗ ਲਾਈਕ that, ਤੇ ਉਦਾਂ ਫਿਰ ਉਦੋਂ ਟਰਬਨ ਉਤਰ ਜਾਂਦੀ ਹੈ। ਤੇ ਵੀਰੇ, ਉਹ ਟਰਬਨ ਉਤਰਨੀ ਇੱਕ ਹੋਰ ਗੱਲ ਹੈ, ਇੱਕ ਥੱਪੜ ਮਾਰ ਕੇ ਉਤਾਰਨੀ ਉਹ ਬੇਇੱਜ਼ਤ ਕਰਨ ਵਾਲੀ ਗੱਲ ਹੁੰਦੀ ਹੈ। ਇੱਥੇ ਜਿਹੜੇ ਸਿਨੈਰੀਓ ਆਇਆ ਭਾਜੀ, ਉੱਥੇ ਤਿੰਨ ਚਾਰ ਵਾਰੀ ਪੱਗ ਲਾਹੀ ਗਈ ਹੈ ਥੱਪੜ ਮਾਰ ਮਾਰ ਕੇ। ਫਿਰ ਉਹ ਬੰਦਾ ਸੀ ਵੀ ਮੇਰੀ ਇੱਜ਼ਤ ਹੈ ਵੀਰੇ, ਵੀ ਇਹਨੂੰ ਨਾ ਰੋਲ, ਹਨਾ? ਤੇ ਇੱਥੇ ਸਿਨੈਰੀਓ ਡਿਫਰੈਂਟ ਹੈ। ਸੋ ਥੋੜੀ ਜੀ ਵੀਰ ਜੀ ਕਿਤੇ ਨਾ ਕਿਤੇ ਹਿੰਦੂਇਜ਼ਮ ਵਾਲੀ ਮੈਂਟੈਲਿਟੀ ਥੋੜੀ ਜਿਹੀ ਇਸ ਕੇਸ ਦੇ ਵਿੱਚ ਆਪਾਂ ਨੂੰ ਲੱਗ ਰਹੀ ਹੈ, ਜਿਹੜੀ ਆਸ਼ੀਸ਼ ਕੁਮਾਰ ਜੀ ਨੇ ਵਰਤੀ ਹੈ। ਸੋ ਆਪਾਂ ਵੀਰ ਜੀ ਦੇਖੋ ਨਿੰਦਾ ਕਰਦੇ ਹਾਂ ਪੁਰਜੋਰ ਵੀ ਅਸੀਂ ਨਹੀਂ ਚਾਹੁੰਦੇ ਕਿ ਸਾਡੇ ਪੰਜਾਬ 'ਚ, ਚੰਡੀਗੜ੍ਹ ਵੀ ਸਾਡਾ ਹੀ ਹਿੱਸਾ ਹੈ ਜੀ, ਅਸੀਂ ਨਹੀਂ ਚਾਹੁੰਦੇ ਇੱਥੇ ਕੱਲ ਨੂੰ ਕੋਈ ਵੀ ਐਦਾਂ ਦੀ ਕੋਈ ਹਰਕਤ ਹੋਵੇ, ਕਿਸੇ ਵੀ ਧਰਮ ਦੇ ਸੈਂਟੀਮੈਂਟਸ ਕੋਈ ਹਰਟ ਕਰੇ, ਵੀ ਆਪਾਂ ਇਹ ਬਰਦਾਸ਼ਤ ਨਹੀਂ ਕਰ ਸਕਦੇ। ਸੋ ਆਪਾਂ ਡੀਐਸਪੀ ਨਾਲ ਗੱਲ ਕੀਤੀ ਹੈ, ਹੋਰ ਸੀਆਈਡੀ ਦੇ ਜਿਹੜੇ ਡੀਐਸਪੀ ਆਏ ਹੋਏ ਸੀ ਭਿੰਡਰ ਸਾਹਿਬ, ਉਹਨਾਂ ਨਾਲ ਵੀ, ਉਹਨਾਂ ਨੇ ਵੀ ਇਹ ਕਿਹਾ ਵੀ ਐਸਐਸਪੀ ਨਾਲ ਜਾ ਕੇ ਬੜੇ ਚੰਗੇ ਮਾਹੌਲ 'ਚ ਤੁਸੀਂ ਗੱਲ ਕਰੋ ਤੇ ਸਾਨੂੰ ਲੱਗਦਾ ਸੌਰਟ ਆਊਟ ਹੋਏਗਾ ਵੀਰ ਜੀ।
ਧੰਨਵਾਦ ਜੀ। ਸੋ ਇਹ ਸੀ ਜੀ ਆਪਣੇ ਨਾਲ ਉਹ ਨੌਜਵਾਨ ਸਿੱਖ ਭਰਾ ਜਿਨ੍ਹਾਂ ਦੇ ਨਾਲ ਕੱਲ ਕਹਿੰਦੇ ਨੇ ਕਿ ਕੁੱਟਮਾਰ ਹੋਈ, ਜਿਸ ਤਰੀਕੇ ਦੇ ਨਾਲ ਕਹਿੰਦੇ ਨੇ ਕਿ ਪੁਰਾਣੀ ਰੰਜਿਸ਼ ਕੱਢੀ ਗਈ ਹੈ ਕੁਝ ਦਿਨ ਪਹਿਲਾਂ ਵਾਲੀ, ਪਰ ਕਹਿੰਦੇ ਨੇ ਕਿ ਡੀਐਸਪੀ ਸਾਹਿਬ ਨਾਲ ਗੱਲਬਾਤ ਹੋਈ ਔਰ ਐਸਐਸਪੀ ਮੈਮ ਨਾਲ ਸਵੇਰੇ ਮੁਲਾਕਾਤ ਹੈ, ਪਰ ਕਹਿੰਦੇ ਨੇ ਇਨਸਾਫ ਜ਼ਰੂਰ ਮਿਲੇਗਾ। ਸੋ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਲੜਕਿਆਂ ਨੂੰ ਕੀ ਇਨਸਾਫ ਮਿਲਦਾ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਦੇ ਬਾਰੇ? ਸੋ ਆਪਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਸੋ ਜਿਨ੍ਹਾਂ ਨੇ Sattrang Kuts ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ। ਮੇਰੇ ਸਹਿਯੋਗੀ ਬਲਵਿੰਦਰ ਆਰਿਆ ਦੇ ਨਾਲ ਸੋਨੂ ਜਾਂਸਲਾ ਦੀ ਰਿਪੋਰਟ, ਚੰਡੀਗੜ੍ਹ।